ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਆਪਣੇ ਨਵੇਂ YouTube channel Pb11 Nabha 987 ਤੇ। ਅੱਜ ਆਪਾਂ ਫੇਰ ਪਹੁੰਚ ਗਏ ਅਮਰੀਕ ਬਾਈ ਕੋਲ। ਵੀਰੇ, ਅਮਰੀਕ ਬਾਈ ਨੇ ਕੀਤੀ ਆ ਇੱਕ ਰਾਮਜੀ ਮੋਡੀਫਾਈ। ਬਾਈ ਨੇ ਰਾਮਜੀ 2012 ਮਾਡਲ। ਬਾਈ ਜੀ, ਕੀ ਹਾਲ ਚਾਲ ਆ? ਬਾਈ ਸਤਿ ਸ੍ਰੀ ਅਕਾਲ ਜੀ।
ਠੀਕ ਜੀ ਹੈ, ਸਤਿ ਸ਼੍ਰੀ ਅਕਾਲ।
ਬਾਈ ਜੀ ਨੂੰ ਪੁੱਛਦੇ ਵੀ ਮੋਡੀਫਾਈ ਪੂਰੀ ਮਸ਼ੀਨ ਕਰਵਾਈ। ਬਾਈ ਜੀ, ਕੀ ਹਾਲ ਚਾਲ ਆ? ਹੋਰ ਵੀਰੇ ਵਧੀਆ?
ਠੀਕ ਜੀ ਹੈ।
ਇਹ ਫੁੱਲ ਮੋਡੀਫਾਈ ਕਰਵਾਈ ਆ ਵੀਰੇ।
ਫੁੱਲ ਮੋਡੀਫਾਈ ਕਰਵਾਈ ਹੈ ਜੀ।
ਇਹ ਕਿੰਨਾ ਮਾਡਲ ਮਸ਼ੀਨ ਆ ਵੀਰੇ?
ਇਹ ਆਪਣੀ 10 ਮਾਡਲ ਮਸ਼ੀਨ ਹੈ ਜੀ।
ਬਾਈ ਕਹਿੰਦਾ 10 ਮਾਡਲ ਮਸ਼ੀਨ ਆ ਜੀ। ਹੁਣ ਮਤਲਬ 25 ਦੇ ਵਿੱਚ ਕਨਵਰਟ ਕਰਵਾਤੀ ਸੁਣਨੇ।
ਹਾਂਜੀ।
ਅਸੈਂਬਲੀ ਕਾਹ ਦੀ ਕਰਵਾ ਲਈ ਵੀਰੇ ਦੀ ਹੁਣ?
ਇਹ ਅਸੈਂਬਲੀ ਬੜੀ ਕਰਵਾਈ ਹੈ ਪਹਿਲਾਂ ਨਾਲੋਂ, ਪਹਿਲਾਂ ਛੋਟੀ ਸੀ।
ਅੱਛਾ ਜੀ, ਅਸੈਂਬਲੀ ਬਾਈ ਕਹਿੰਦਾ ਵੱਡੀ ਕਰਵਾ ਲਈ। ਕਿੰਨੇ ਦੀ ਕਰਵਾਈ ਹੈ ਵੀਰੇ ਅਸੈਂਬਲੀ ਹੁਣ?
ਇਹ ਕਿੰਨੇ ਸੀ ਕਹਿੰਦੇ?
ਇਹ ਵੀਰੇ 7 ਦੀ ਕਰਵਾਈ ਆ। ਬਾਈ ਕਹਿੰਦਾ ਵੀ 7 ਦੀ ਕਰਵਾਈ ਆ ਸਾਨੇ, ਪੂਰੀ ਅਸੈਂਬਲੀ ਹੈ ਜਿਹੜੀ।
ਹਾਂ,
ਬਾਕੀ ਤੁਹਾਨੂੰ ਦਿਖਾਉਂਦੇ ਆ ਕਿ ਜਿਵੇਂ ਕਿ ਬਾਈਆਂ ਨੇ ਪਹਿਲਾਂ ਵੀਰੇ ਹੈਵਲ ਲੱਗਿਆ ਤੇ ਇਹਦੇ ਤੇ, ਬਾਈ ਕਹਿੰਦਾ ਵੀ ਪਹਿਲਾਂ ਇੱਥੇ ਹੈਵਲ ਸੀਗਾ ਜੀ, ਹੁਣ ਇਹਨਾਂ ਨੇ ਮੋਟਰ ਲਵਾਈ ਹੈਗੀ।
ਹੈਵਲ ਲੱਗਿਆ ਹੋਇਆ ਸੀ ਜੀ।
ਰਾਮ ਜੀ ਕਰਵਾ ਲਈ ਇਹਨਾਂ ਨੇ ਮੋਡੀਫਾਈ ਫੁੱਲ, ਨਵੇਂ ਮਾਡਲ ਦੇ ਵਿੱਚ ਰੀਲ ਲਵਾ ਲਈ, ਨਵੇਂ ਮਾਡਲ ਦੇ ਵਿੱਚ ਚੈਂਬਰ ਬਾਈਆਂ ਨੂੰ ਦਿਖਾਉਂਦੇ ਆ ਪੂਰਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਲੰਬਾ ਚੈਂਬਰ ਕਰਵਾ ਲਿਆ ਬਾਈਆਂ ਨੇ, ਕੈਬਨ ਨਵਾਂ ਲਵਾ ਲਿਆ। ਬਾਈ ਜੀ, ਮਾੜਾ ਇੱਧਰ ਨੂੰ ਕਰਕੇ ਨਾ ਕੈਬਨ ਦਿਖਾ ਦੇ ਸਾਹਮਣੇ ਇੱਧਰ ਸਾਈਡ ਤੋਂ ਜੀ। ਹਾਂ ਵੀਰੇ, ਕੈਬਨ ਨਵਾਂ ਲਵਾਇਆ ਬਾਈਆਂ ਨੇ ਪੂਰਾ, ਤੁਸੀਂ ਦੇਖ ਸਕਦੇ ਹੋ। ਇਹ ਦਿਖਾ ਦੇ ਵੀਰੇ। ਕਟਰ ਦੀਆਂ ਟਾਈਨਾਂ ਨੇ ਜਿਹੜੀਆਂ ਬਾਈ ਨੇ ਇਹ ਨਵੇਂ ਮਾਡਲ ਦੇ ਵਿੱਚ ਪੂਰਾ ਕਟਰ ਵੀਰੇ ਪੂਰਾ ਤਿਆਰ ਕਰਵਾਇਆ ਹੈ। ਕਟਰ ਫੁੱਲ ਤਿਆਰ ਹੈ ਜੀ, ਮਸ਼ੀਨ ਵੀ ਪੂਰੀ ਮੋਡੀਫਾਈ ਆ। ਬਾਕੀ ਤੁਹਾਨੂੰ ਜ਼ੂਮ ਕਰ ਕਰ ਦਿਖਾਉਂਦੇ ਆ ਮਸ਼ੀਨ ਦੇ ਵਿੱਚ ਕੀ ਕੀ ਚੇਂਜ ਕੀਤਾ ਬਾਈਆਂ ਨੇ। ਨਿਕਲੇ ਪਾ ਲਓ ਯਾਰ। ਜਿਵੇਂ ਵੀਰੇ ਆ ਸਾਹਮਣੇ ਲੱਗੀ ਹੋਈ ਆ ਪੌੜੀ, ਪੌੜੀ ਨਵੇਂ ਮਾਡਲ ਦੇ ਵਿੱਚ, ਇਹਨੂੰ ਕਲੱਚ ਪੌੜੀ ਕਹਿ ਦਿੰਦੇ ਨੇ ਵੀਰੇ। ਬਾਈ ਦਾ ਵੀਡੀਓ ਦੇ ਵਿੱਚ ਨੰਬਰ ਦਿੱਤਾ ਜਾਊਗਾ, ਅਮਰੀਕ ਬਾਈ ਦਾ ਪੂਰਾ ਨੰਬਰ ਦਿੱਤਾ ਜਾਊਗਾ, ਪੂਰਾ ਐਡਰੈਸ ਦਿੱਤਾ ਜਾਊਗਾ। ਬਾਈ ਕਰਦਾ ਮਸ਼ੀਨਾਂ ਨੂੰ ਮੋਡੀਫਾਈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਹੁਣ 5100 Ramji, Nabha road Chaswal, phone number ਬਾਈਆਂ ਦੇ ਲੱਗੇ ਹੋਏ ਨੇਗੇ, ਪਰ ਕਨਵਰਟ ਕੀਤੀ ਆ ਇਹਨੇ ਆਪਣੇ ਅਮਰੀਕ ਬਾਈ ਨੇ। ਦਿਖਾਉਂਦੇ ਆ ਪੂਰੀ ਔਗਰ ਵਗੈਰਾ ਤੁਸੀਂ ਚੈੱਕ ਕਰੋ ਵੀਰੇ। 7 ਦੀ ਅਸੈਂਬਲੀ ਕਰਤੀ ਬਾਈਆਂ ਨੇ ਵੱਡੀ, ਪੱਖਾ ਵੀ ਲਾਦਾ ਨਵੇਂ ਮਾਡਲ ਦੇ ਵਿੱਚ। ਸਾਰੀ ਹੀ ਮਸ਼ੀਨ ਮੋਡੀਫਾਈ ਆ। ਪਰਲੇ ਪਾਸੇ ਦਿਖਾ ਦਿੰਦੇ ਆ ਵੀਰੇ ਤੁਹਾਨੂੰ। ਪੂੰਛ ਵਿਸ਼ਾਲ ਟਾਈਪ ਲਾ ਦਿੱਤੀ ਆ, ਪੂੰਛ ਆ ਜਿਹੜੀ ਵਿਸ਼ਾਲ ਟਾਈਪ ਲਾਈ ਹੈਗੀ ਬਾਈਆਂ ਨੇ। ਡੀਜ਼ਲ ਟੈਂਕੀ ਹੋ ਗਈ, ਹੋਰ ਸਾਰਾ ਹੋ ਗਿਆ। ਐਲੀਵੇਟਰ ਦੋਨੇ ਨਵੇਂ ਨੇ। ਚੈੱਕ ਕਰੋ ਵੀਰੇ ਕੁਆਲਿਟੀ ਤੁਸੀਂ। ਅਸੈਂਬਲੀ ਪੱਖੇ ਵਾਲੀ ਪੁਲੀ ਇੱਧਰਲੀ ਸਾਈਡ ਚੱਲਦੀ ਕਰੀ ਆ। 60 ਇੰਚੀ ਝਾਰ ਨੇ, 5 ਸਟਾਫ ਵਾਕਰ ਕਰਤੇ ਵੀਰੇ। ਜਿਵੇਂ ਵੀ ਪਲੇਟਾਂ ਲਾਤੀਆਂ ਬਾਈ ਨੇ, ਨਵੇਂ ਮਾਡਲ ਦੇ ਵਿੱਚ ਹੁਣ ਆ ਰਹੀਆਂ ਨੇ ਵੀਰੇ ਇਦਾਂ ਦੀਆਂ ਪਲੇਟਾਂ। ਚਲੋ ਵਿੱਚ ਹਨੇਰਾ ਵੀਰੇ, ਤੁਹਾਨੂੰ ਦਿਖਾ ਨਹੀਂ ਸਕਦੇ ਆਪਾਂ, ਉੱਪਰ ਦਿਖਾਉਂਦੇ ਆ ਵੀਰ ਜੀ।
ਕੈਬਨ ਵੀਰੇ, ਲੀਵਰ ਬਕਸਾ, ਛਾਤਰੀ, ਟੈਂਕ, ਗ੍ਰੀਨ ਟੈਂਕ ਕਹਿ ਦਿੰਦੇ ਨੇ ਇਹਨੂੰ ਵੀਰੇ। ਦੇਖ ਸਕਦੇ ਹੋ ਵੀਰੇ ਤੁਸੀਂ, ਬੱਤੀ ਜਗ ਰਹੀ ਆ ਐਨ। ਮਤਲਬ ਕਿ ਯਾਰ ਰੀਜਨਲ ਕੰਮ ਕਰਿਆ ਬਾਈ ਨੇ ਪੂਰਾ। ਹੋਰ ਵੀਰੇ ਤੁਸੀਂ ਆਹ ਸ਼ੀਲਡ ਖੋਲੀ ਵੀਰੇ। ਸ਼ੀਲਡਾਂ ਦੇਖੋ ਵੀਰੇ, ਬਾਈ ਨੇ ਲਾਈਆਂ ਨੇਗੀਆਂ। ਜਿੱਥੇ ਜਿੱਥੇ ਟਾਕੀਆਂ ਲੱਗੀਆਂ ਨੇ ਨਾ, ਬਾਈ ਨੇ ਕਲਰ ਵੀ ਅਲੱਗ ਕਰਿਆ, ਰੀਲ ਦੇ ਨਾਲ ਕਲਰ ਲਾਤਾ। ਟਾਇਰਾਂ ਵੈਸੇ ਉੱਚੀ ਬਥੇਰੀ ਆ ਵੀਰੇ ਮਸ਼ੀਨ ਨੇ, ਥੋੜੇ ਟਾਇਰ ਤੁਹਾਨੂੰ ਪਤਾ ਹੀ ਆ ਡਾਊਨ ਨੇ ਮਸ਼ੀਨ ਦੇ।
ਟਾਇਰ ਲੱਗਣੇ ਨਵੇਂ ਲਵਾਉਣੇ ਟਾਇਰ।
ਹੁਣ ਬਾਈ ਕਹਿੰਦਾ ਨਵੇਂ ਟਾਇਰ ਲਵਾਉਣੇ ਨੇ ਆਪਾਂ ਨੇ। ਵੱਡਾ ਹਿੱਸਾ ਲਵਾ ਲਿਆ ਬਾਈਆਂ ਨੇ, ਹੁਣ ਜਾ ਕੇ ਨਵੇਂ ਟਾਇਰ ਲਾ ਦੇਣੇ ਨੇ ਬਾਈਆਂ ਨੇ 916 ਦੇ। ਬਾਕੀ ਗ੍ਰੀਨ ਟੈਂਕ ਤੁਸੀਂ ਦੇਖੋ ਯਾਰ। ਵੀਰੇ ਉਧਰਲੀ ਸ਼ੀਲਡ ਖੋਲਿਆ ਇੱਕ ਮਿੰਟ, ਉਧਰਲੀ ਸ਼ੀਲਡ ਖੋਲਿਆ ਵੀਰੇ। ਤਿੰਨ ਤਿੰਨ ਹੁੱਕਾਂ ਲਾਤੀਆਂ ਬਾਈਆਂ ਨੇ ਵੀ ਸ਼ੀਲਡ ਵੀ ਜਮਾਂ ਨਾ ਦੜਕੇ ਯਾਰ। ਪੱਖੇ ਵਾਲੀ ਜਿਹੜੀ ਸ਼ਾਫਟ ਆ ਵੀਰੇ, ਉਹ ਇੱਧਰੋਂ ਚੱਲਦੀ ਕਰੀ ਹੈਗੀ ਪੁਲੀ, ਤੁਸੀਂ ਦੇਖ ਸਕਦੇ ਹੋਗੇ। ਪੂਰਾ Ramji 5100 ਮੋਡੀਫਾਈ ਮਸ਼ੀਨ ਕਰਤੀ ਜੀ ਵੀਰੇ। ਮੈਂ ਫਤਿਹ ਬੁਲਾਉਂਗਾ ਵੀਰੇ, ਵੀਡੀਓ ਬੰਦ ਕਰ ਲਈ। ਚਲੋ ਠੀਕ ਹੈ ਵੀਰੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਵੀਰੇ।